ਦਈਏ ਫਿਰ ਤੁਹਾਡੇ ਕਮੈਂਟਾਂ ਦੇ ਜਵਾਬ, ਠੀਕ ਆ। ਤੇ ਸੌਰੀ, ਪਹਿਲਾਂ ਤਾਂ ਵੀ ਦੋ ਤਿੰਨ ਵੀਡੀਓ ਦੇ ਕਮੈਂਟਾਂ ਦੇ ਜਵਾਬ ਨਹੀਂ ਦੇ ਹੋਏ ਬਾਈ, ਠੀਕ। ਲੋ ਜੀ ਬਾਬੇ, ਦੋ ਜੋੜੀਆਂ ਹੋਰ ਲਾਤੀਆਂ। ਆ ਵੀ ਘਰ ਦਾ ਪੱਠਾ, ਮਤਲਬ ਵੱਡਾ Kabootar ਆ ਹਨਾ। ਇਹ ਲਾਤਾ ਆਪਾਂ ਡੱਬੇ ਦੀ ਭੈਣ ਨਾਲ, ਠੀਕ ਆ, ਡੱਬੇ ਦੀ ਭੈਣ। ਬਾਬੇ ਬੱਚੇ ਬੁੱਚੇ ਛੱਡਤੇ ਸਾਰੇ, ਠੀਕ ਆ। ਤੇ ਆ ਦਸ ਦੁ ਪਰ ਸਾਫ ਜਿਹੜੇ ਹੋਏ ਆ, ਆਹ ਛੋਟੇ ਬੱਚੇ ਆ ਜਿਹੜੇ ਬਾਈ, ਤਕਰੀਬਨ ਹੀ ਉਡਾਰੀਆਂ ਡੂਰੀਆਂ ਲਾਪੇ ਮਾਰਨੇ ਸੀ ਸਾਰੇ ਬੱਚੇ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਕਰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬੇ, ਕਰਦੇ ਆ ਜੀ ਵੀਡੀਓ ਸ਼ੁਰੂ। ਵੀਡੀਓ ਇਦਾਂ ਬਾਈ, Kabootar ਕਬਾਤਰ ਛੱਡਾਂਗੇ, ਗੁਰੂ ਘਰ ਜਾ ਕੇ ਆਉਣਾ, ਮੱਥਾ ਟੇਕ ਕੇ ਆਉਂਦੇ ਆ, ਉਹ ਵੀ ਵਲੌਗ ਥੋੜਾ ਜਿਹਾ ਬਣਾਵਾਂਗੇ ਵਿੱਚ, ਠੀਕ ਆ। ਤੇ ਨਾਲ ਜੁੜੇ ਰਹੋ, ਵੀਡੀਓ ਵਧੀਆ ਲੱਗੂਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਵੀ ਕਰ ਦਿਓ, ਤੇ ਸੋਹਣੇ ਸੋਹਣੇ ਕਮੈਂਟ ਕਰਕੇ ਆਪਣਾ ਪਿਆਰ ਦੇਣਾ ਨਾ ਭੁੱਲਣਾ। ਤੇ ਆਇਓ ਕਰੀਏ ਫਿਰ ਵੀਡੀਓ ਸ਼ੁਰੂ। ਲਾਈਕ ਕਰ ਦਿਓ ਮਾੜਾ ਜਿਹਾ ਪਹਿਲਾਂ, ਠੀਕ ਹੈ, ਲਾਈਕ ਕਰਤਾ ਨਾ। ਤੇ ਬੱਚੇ ਬੁੱਚੇ ਜੋੜੀਆਂ ਜੋੜੀਆਂ ਮੈਂ ਲਾਈਆਂ, ਠੀਕ ਆ, ਉਹ ਤੁਸੀਂ ਉਸ ਤੋਂ ਬਾਅਦ ਦੇਖ ਲੈਣੀ ਵੀਡੀਓ। ਤੇ ਚਾਰ ਜੋੜੀਆਂ ਲਾਈਆਂ ਆਪਾਂ, ਠੀਕ ਆ। ਤਿੰਨ ਤਾਂ ਮਤਲਬ ਜਿਹੜੀ ਬੜਲੇ ਵਾਲੀ ਸੀਗੀ, ਜਿਹੜੀ ਉਹਦੀ ਮਾਂ ਆ ਬੜਲੇ ਵਾਲੀ ਦੀ ਹਨਾ, ਤਿੰਨ ਤਾਂ ਉਹੀ ਭੈਣਾਂ ਆ। ਤੇ ਜਿਹੜਾ ਬੜਲੇ ਵਾਲੀ ਦਾ ਪਿਓ ਸੀ, ਤਿੰਨ ਦੋ ਉਹਦੇ ਪੋਤੇ ਆ, ਇੱਕ ਉਹ ਆਪ ਆ, ਤੇ ਲਾਈਆਂ ਚਾਰ ਜੋੜੀਆਂ ਆ, ਠੀਕ ਆ। ਚੌਥੀ ਜੋੜੀ ਤੁਸੀਂ ਆਪ ਦੇਖ ਲਿਓ ਵੀ ਕਿਹੜੀ ਲਾਈ ਨਾਲ ਆਪਾਂ ਹਨਾ। ਤੇ ਦਿਨ ਫੇਰ ਵੀ ਸੋਹਣਾ ਲੱਗ ਗਿਆ, ਅੱਜ ਆਸ ਹੈ ਨਹੀਂ ਸੀ, ਬੱਦਲ ਜਿਹਾ ਸੀ ਸਵੇਰੇ ਸਵੇਰੇ ਹਨਾ, ਵੀ ਦਿਨ ਲੱਗਦਾ ਨਹੀਂ, ਮੈਂ ਤਾਂ ਇਹੀ ਸੋਚਿਆ ਸੀ, ਠੀਕ ਆ। ਕੱਲ ਤੁਹਾਡੇ ਕਮੈਂਟਾਂ ਦੇ ਜਵਾਬ ਰਹਿ ਗਏ ਸੀ ਬਾਈ, ਅੱਜ ਮਤਲਬ 100% ਅੱਜ ਜਵਾਬ ਬਾਈ ਦੇਣੇ ਆ, ਠੀਕ ਆ। ਮੈਂ ਵੀਡੀਓ ਦੇਖੂੰਗਾ, ਮੈਂ ਵੀਡੀਓ ਵੀ ਨਹੀਂ ਦੇਖੀ ਆਪਣੀਆਂ ਪਾ ਕੇ ਬਾਈ, ਠੀਕ ਆ। ਤਿੰਨੇ ਚਾਰੇ ਵੀਡੀਓ, ਇੱਕ ਦੋ ਵੀਡੀਓ ਦੇਖੀਆਂ, ਇੱਕ ਦੋ ਵੀਡੀਓ ਨਹੀਂ ਦੇਖੀਆਂ, ਉਹਨਾਂ ਦੇ ਕਮੈਂਟ ਪੜੂੰਗਾ, ਉਹਨਾਂ ਦੇ ਬਾਈ ਜਵਾਬ ਦਊਂਗਾ, ਠੀਕ ਆ। ਸਾਰੀਆਂ ਜਵਾਬ ਦਊਂਗਾ ਤੁਹਾਡੇ ਸਾਰੇ ਜਿੰਨੇ ਵੀ ਅੱਜ ਹਨਾ। ਬਸ ਇਦਾਂ ਹੀ ਮਤਲਬ ਕੋਈ ਕੰਮ ਪੈ ਗਿਆ ਕਰਕੇ ਨਹੀਂ ਆ ਹੋਇਆ, ਠੀਕ ਆ। ਮੈਂ ਤੋਂ ਕੱਲ ਵੀਡੀਓ ਹੀ ਨਹੀਂ ਬਣਾ ਹੋਈ, ਜਿਹੜੀ ਸਵੇਰੇ ਬਣਾ ਲਈ ਬਣਾ ਲਈ, ਉਦੋਂ ਬਾਅਦ ਨਹੀਂ ਬਣਾਈ ਸੀ, ਫਿਰ ਥੱਲੇ ਹੀ ਐਂਡ ਕੀਤਾ ਵੀਡੀਓ ਦਾ ਹਨਾ। ਵਿਹੜੇ ਦੇ ਵਿੱਚ ਹੀ ਤੁਹਾਨੂੰ ਸਬਜ਼ੀਆਂ ਸੁਬਜ਼ੀਆਂ ਦਿਖਾਈਆਂ ਸੀਗੀਆਂ, ਉਹਦੇ ਕਰਕੇ ਚੱਕਰ ਪੈ ਗਿਆ। ਚਲੋ ਕੋਈ ਗੱਲ ਨਹੀਂ, ਤੇ ਬੱਚੇ ਛੱਡੀਏ, ਠੀਕ ਆ। ਬਾਹਰ ਤਾਂ ਮੈਂ ਛੱਡਣਾ ਹੀ ਨਹੀਂ, ਮੈਂ ਗੁਰੂ ਘਰ ਜਾਣਾ, ਠੀਕ ਆ। ਆ ਕੇ ਛੱਡਾਂਗੇ ਉੱਥੋਂ। ਤੇ ਜਿਹੜੇ ਜਾਲ ਜੂਲ ਚ ਆ, ਉਹ ਘੰਟਾ ਡੇਢ ਘੰਟਾ 2 ਘੰਟੇ ਛੱਡ ਲੈਂਦੇ ਆ। ਜਿਹੜੀ ਆ ਸਵੇਰ ਦੀ ਧੁੱਪ ਆ, ਇਹ ਸਭ ਤੋਂ ਬੈਸਟ ਹੁੰਦੀ ਬਾਈ। ਦੁਪਹਿਰਾਂ ਦਪੂਰਾਂ ਦੀ ਲਵਾ ਲਓ ਜੋ ਮਰਜ਼ੀ ਨਾ, ਜਿਹੜੀ ਬਾਈ ਸਵੇਰੇ ਤੇ ਸ਼ਾਮ ਦੀ ਧੁੱਪ ਆ ਨਾ, ਚੜ੍ਹਦੀਆਂ ਕਿਰਨਾਂ ਤੇ ਜਾਂਦੀਆਂ ਕਿਰਨਾਂ, ਉਹ ਬਾਹਲੀਆਂ ਘੈਂਟ ਹੁੰਦੀਆਂ ਬਾਈ, ਆਪਣੇ ਲਈ ਵੀ ਤੇ ਜਾਨਵਰਾਂ ਲਈ ਵੀ, ਠੀਕ ਆ। ਇਸ ਕਰਕੇ ਹੁਣ ਇਹਨਾਂ ਨੂੰ ਆਪਾਂ ਜਿਹੜੀ ਚੜ੍ਹਦੀ ਚੜ੍ਹਦੀ ਧੁੱਪ ਆ ਤੇ ਸਾਰੇ ਕਬੂਤਰਾਂ ਨੂੰ ਲਵਾਈਏ ਬਾਈ, ਠੀਕ ਆ। ਤੇ ਜਿਹੜੇ ਆਪਾਂ ਸ਼ਾਮ ਨੂੰ ਵੀ ਮੈਂ ਮਤਲਬ ਸ਼ਾਮ ਨੂੰ ਚਲੋ ਹੁਣ ਹੁੰਦਾ ਹੀ ਉੱਦਾਂ ਦਾ ਮਾਹੌਲ ਹੋ ਜਾਂਦਾ ਨਾ, ਮਿੰਟੋ ਮਿੰਟੀ ਪਤਾ ਨਹੀਂ ਲੱਗਦਾ ਕਦੋਂ ਸੂਰਜ ਚੱਲ ਗਿਆ ਹਨਾ, ਜਾਂ ਬੱਦਲ ਹੋ ਗਿਆ, ਜਾਂ ਕੋਈ ਇੱਦਾਂ ਦੇ ਸੀਨ ਰੋਜ਼ ਹੀ ਹੋ ਜਾਂਦੇ ਆ, ਠੀਕ ਆ। ਕੋਈ ਨਹੀਂ, ਹੁਣ ਵੱਧ ਤੋਂ ਵੱਧ ਹੋਰ 5-7 ਦਿਨ 10 ਦਿਨ ਆ, ਐਨ ਦਿਨ ਪੱਧਰੇ ਲੱਗਣ ਲੱਗ ਪੈਣੇ, ਡੇਲੀ ਧੁੱਪ ਚੜਿਆ ਕਰੂਗੀ ਤੇ ਕਬੂਤਰਾਂ ਨੂੰ ਡੇਲੀ ਧੁੱਪ ਲਵਾਇਆ ਕਰਾਂਗੇ ਸਾਰਾ ਕੱਢ ਕੇ ਹਨਾ। ਪਰ ਆਪਾਂ ਚਲੋ ਫਾਇਦਾ ਛੱਡੀ ਦਾ ਨਹੀਂ, ਮਾੜਾ ਜਿਹਾ ਵੀ ਲਾਹਾ ਲੈ ਲਈਦਾ ਜੇ ਥੋੜੀ ਬਾਲੀ ਵੀ ਧੁੱਪ ਚੜ੍ਹਦੀ ਹੈ ਨਾ। ਹੁਣ ਜਿੱਦਾਂ ਧੁੱਪ ਚੜੀ ਆ, ਹੁਣ ਜਿਹੜੇ ਆਪਣਾ ਜਿਹੜੀਆਂ ਵੱਡੀਆਂ ਕਬੂਤਰੀਆਂ ਬੱਚੇ ਉਹ ਤਾਂ ਆਪਾਂ ਛੋਟੇ ਛੱਡਾਂਗੇ, ਜਾਲ ਦੇ ਵਿੱਚ ਹੀ ਛੱਡ ਦਾਂਗੇ, ਠੀਕ ਆ।
ਜਾਲ 'ਚ ਹੀ ਛੱਡ ਦਾਂਗੇ। ਤੇ ਫਿਰ ਮਿਸਤਰੀ ਵੀ ਲਿਆਉਂਦੇ ਆ, ਇੱਕ ਮਿਸਤਰੀ ਤੋਂ ਖੁੱਡਿਆਂ ਦਾ ਪੁੱਛਦੇ ਆ, ਇੱਕ ਖੁੱਡੇ ਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਵੱਡਾ ਪਾਉਣਾ, ਜਿੱਥੇ ਆਪਾਂ ਆਪ ਵੀ ਅੰਦਰ ਗਰਮੀਆਂ ਨੂੰ Kabootar ਸਾਂਭ ਸਕੀਏ ਵਧੀਆ ਤਰੀਕੇ ਨਾਲ, ਉਹਦੀ ਬਾਲਾ ਛੱਤ ਪਾਵਾਂਗੇ ਆਪਾਂ, ਠੀਕ ਆ, ਵੀ ਤਪੇ ਤੁਪੇ ਨਾ, ਗਰਮੈਸ਼ ਨਾ ਬਣੇ, ਉਸ ਹਿਸਾਬ ਨਾਲ ਬਣਾਵਾਂਗੇ, ਮਤਲਬ ਦੇਖ ਸੋਚ ਕੇ ਜੋ ਵੀ ਕਰਕੇ ਨਾ, ਤੁਹਾਡੀ ਸਲਾਹ ਲੈ ਕੇ। ਤੁਹਾਨੂੰ ਬਾਕੀ ਕਮੈਂਟ ਪੁੱਛੇ, ਮੈਂ ਵੀਡੀਓ ਹਜੇ ਪੜ੍ਹੀ ਨਹੀਂ, ਉੱਥੇ ਪੜ੍ਹਦਾ ਵੀ ਕਿਹੜੇ ਭਰਾਵਾਂ ਦੇ ਕੀ ਕਮੈਂਟ ਆਏ ਆ, ਵੀ ਇੱਧਰਲੀ ਸਾਈਡ ਖੁੱਡੇ ਪਾਈਏ ਕਿ ਇੱਧਰਲੀ ਸਾਈਡ, ਉਹ ਚੈੱਕ ਕਰਦੇ ਆ। ਬਾਕੀ ਕੋਈ ਨਹੀਂ, ਅੱਜ ਵੀ ਹਜੇ ਕਰਦੇ ਹੋਏ ਮਿਸਤਰੀ ਨਹੀਂ ਲੱਭਾ ਆਪਾਂ ਨੂੰ ਕੋਈ ਵੀ, ਠੀਕ ਆ, ਤੇ ਮਿਸਤਰੀ ਵੀ ਲੱਭਣਾ ਆ। ਤੇ ਆਜੋ ਫਿਰ ਬੱਚੇ ਛੱਡੀਏ ਪਹਿਲਾਂ, ਫੇਰ ਮਿਲਦੇ ਆ। ਲੋ ਵੀ ਬਾਬੇ, ਦੋ ਜੋੜੀਆਂ ਲਾਤੀਆਂ ਆਪਾਂ, ਠੀਕ ਆ। ਇਹ ਮਤਲਬ ਬੜਲੇ ਵਾਲੀ ਦੇ ਮਾਂ ਪਿਓ ਸੀ, ਆਹ ਪਿਓ ਆ ਬੜਲੇ ਵਾਲੀ ਦਾ, ਆਹ ਮਾਂ ਆ ਬੜਲੇ ਵਾਲੀ ਦੀ, ਠੀਕ ਆ। ਤੇ ਇਹ ਮਤਲਬ ਫੋਕੇ ਆਂਡੇ ਲਾਉਂਦੇ ਸੀ ਦੋਨੇ ਜਾਣੇ, ਤੇ ਆਹ Kabootar ਤੇ ਉਹ ਕਬੂਤਰੀ, ਠੀਕ ਆ। ਮੈਂ ਕੀਤਾ ਇਹਦਾ ਪੁੱਤ ਆ ਬਈ ਆਹ, ਜਿਹੜੀ ਆਪਣੀ ਸੰਗਤਪੁਰ ਬਾਜੀ ਜਿੱਤੀ ਸੀ ਨਾ, ਉਹਦਾ ਪੁੱਤ ਆ ਬਈ ਆਹ Kabootar ਨਾਲ ਬਣਿਆ, ਠੀਕ ਆ। ਤੇ ਉਹਦਾ ਪੁੱਤ, ਮੈਂ ਇਹਦਾ ਪੁੱਤ ਲਾਤਾ ਹੁਣ ਇਹਦੇ ਨਾਲ, ਜਿਹੜੀ ਬੜਲੇ ਵਾਲੀ ਦੀ ਮਾਂ ਆ, ਠੀਕ ਆ। ਤੇ ਜਿਹੜੀ ਬੜਲੇ ਵਾਲੀ ਦੀ ਜਿਹੜੀ ਮਤਲਬ ਆਹ ਕਬੂਤਰੀ ਦੀ ਭੈਣ ਆ ਸਗੀ, ਬੜਲੇ ਵਾਲੀ ਦੀ ਮਾਸੀ ਮਤਲਬ, ਉਹ ਲਾਤੀ ਆਪਾਂ ਇਹਦੇ ਨਾਲ, ਬੜਲੇ ਵਾਲੇ ਦੇ ਪਿਓ ਨਾਲ, ਮਤਲਬ ਜੋੜਾ ਸੇਮ ਹੀ ਬਣ ਗਿਆ ਉੱਦਾਂ ਹੀ, ਹਨਾ। ਇਹ ਇੱਧਰ ਲਾਤੀ ਆ ਤੇ ਉਹ ਇੱਧਰ ਲਾਤੀ ਚੱਕ ਕੇ ਉਹਦੇ ਪੁੱਤ ਨਾਲ। ਹੁਣ ਦੇਖਦੇ ਆ ਇਹ 'ਚ ਨੁਕਸ ਸੀ ਜਾਂ ਇਹ 'ਚ ਨੁਕਸ ਸੀ, ਹੁਣ ਪਤਾ ਲੱਗ ਜਾਣਾ ਆਪਾਂ ਨੂੰ। ਤੇ ਜੋੜੇ ਦੋਨੇ ਹੀ ਦੱਸਿਓ ਕਿੱਦਾਂ ਲੱਗੇ, ਹਨਾ। ਆਹ ਜੋੜਾ ਇੱਧਰ ਲੱਗ ਗਿਆ ਆਪਣਾ ਵੱਡਾ Kabootar ਆ ਮੇਨ ਜਿਹੜਾ, ਮਤਲਬ ਜਿਹਦੀ ਸਾਰਾ ਆਪਣੇ ਕੋਲ ਖੁੱਡੇ 'ਚ ਜਿੰਨੀ ਵੀ ਨਸਲ ਪਈ ਆ ਇਸੇ Kabootar ਤੋਂ ਬਣੀ ਆ, ਹਨਾ। ਤੇ ਇੱਧਰੋਂ ਆਪਾਂ ਆਹ ਕਬੂਤਰੀ ਲਾਤੀ ਇਹਦੇ ਨਾਲ, ਇਹਦੇ ਪੁੱਤ ਨਾਲ ਮਤਲਬ। ਕਬੂਤਰੀ ਫੇਰ ਇੱਧਰ ਨੂੰ ਝਾਕਦੀ ਆ, ਕੋਈ ਨਹੀਂ ਮੈਂ ਸਾਈਡ ਕਰ ਦੇਣੇ, ਹਨਾ। ਇਹਨੂੰ ਦੂਜੇ ਖੁੱਡੇ 'ਚ ਡੱਕ ਦੇਣਾ ਜੋੜੇ ਨੂੰ ਆਪਾਂ, ਇਹਨੂੰ ਦੂਜੇ ਖੁੱਡੇ 'ਚ ਡੱਕ ਦੇਣਾ ਆਪਾਂ। ਹੋਰ 8-10 ਦਿਨਾਂ ਤੱਕ ਪਤਾ ਲੱਗ ਜਾਣਾ ਆਪਾਂ ਨੂੰ ਵੀ ਕਿਹ 'ਚ ਨੁਕਸ ਸੀ, ਹਨਾ। ਫੇਰ ਉਹਦਾ ਇਲਾਜ ਕਰ ਦਾਂਗੇ, ਜੇ Kabootar 'ਚ ਨੁਕਸ ਹੋਇਆ ਤਾਂ Kabootar ਦਾ ਇਲਾਜ ਕਰਾਂਗੇ, ਜੇ ਕਬੂਤਰੀ 'ਚ ਨੁਕਸ ਹੋਇਆ ਤਾਂ ਕਬੂਤਰੀ ਦਾ ਇਲਾਜ ਕਰਾਂਗੇ। ਲੋ ਜੀ ਬਾਬੇ, ਦੋ ਜੋੜੀਆਂ ਹੋਰ ਲਾਤੀਆਂ। ਆ ਵੀ ਘਰ ਦਾ ਪੱਠਾ ਮਤਲਬ ਵੱਡਾ Kabootar ਆ, ਹਨਾ। ਇਹ ਲਾਤਾ ਆਪਾਂ ਡੱਬੇ ਦੀ ਭੈਣ ਨਾਲ, ਠੀਕ ਆ, ਡੱਬੇ ਦੀ ਭੈਣ ਆ ਇਹ। ਤੇ ਆਹ ਜੋੜਾ ਇੱਕ ਹੋਰ ਲਾਤਾ ਬਈ, ਆਹ ਇੱਦਾਂ ਹੀ ਹੈਗੀ ਬੜਲੇ ਵਾਲੀ ਦੀ ਮਤਲਬ ਸੇਮ ਮਾਸੀ, ਹਨਾ, ਮਤਲਬ ਇਸ ਕਬੂਤਰੀ ਦੀ ਭੈਣ ਆ ਜਿਹੜੀ ਆਹ ਆਪਾਂ ਬੜਲੇ ਵਾਲੀ ਦੀ ਮਾਂ ਸੀ, ਹਨਾ। ਉਹ ਲਾਤੀ ਬਾਈ ਫੇਰ ਉਸੇ Kabootar ਦੇ ਵੱਡੇ ਪੱਠੇ ਨਾਲ, ਜਿਹੜੀ ਆਪਣੀ ਨੰਗਲ ਸਪਰੌੜ 3-4 ਘੰਟੇ ਦੀ ਵਿੱਥ ਪਾਈ ਸੀ ਕਬੂਤਰੀਆਂ ਨੇ, ਹਨਾ। ਆ ਉਹਨਾਂ ਦਾ ਭਰਾ ਸਕਾ ਆ, ਉਸ ਕਬੂਤਰੀ ਦਾ ਸਕਾ ਭਰਾ ਆ ਆਹ ਵਾਲਾ, ਠੀਕ ਆ, ਉਹਦੇ ਨਾਲ ਹੀ ਬਣਿਆ ਮਤਲਬ।
ਮਤਲਬ ਤਿੰਨੇ ਹੀ ਪੱਠੇ ਉਹਦੇ ਆ। ਇਹ ਹੋਰ ਕਬੂਤਰੀ ਨਾਲ, ਇਹ ਸੰਗਤਪੁਰ ਵਾਲੀ ਨਾਲ ਆ, ਆਪਣੀ ਵੱਡੀ ਮੋਜਰ ਆ, ਠੀਕ ਆ। ਤੇ ਮਤਲਬ ਉਹ ਉਸੇ ਜੋੜੇ ਦਾ ਸੀ, ਮਤਲਬ ਇਹਨਾਂ ਦੀ ਭੈਣ ਸੀ ਸਗੀ, ਹਨਾ, ਤੇ ਜਿੱਦਾਂ ਉੱਡੀ ਸੀਗੀ, ਤੇ ਇਹ ਇੱਦਾਂ ਲਾਤਾ ਜੋੜਾ, ਮਤਲਬ ਤਿੰਨੇ ਇੱਕੋ ਹੀ ਬਲੱਡ ਹੋ ਗਿਆ, ਹਨਾ, ਪਰ ਕਬੂਤਰੀਆਂ ਅਲੱਗ-ਅਲੱਗ ਕਰਕੇ ਲਾਤੀਆਂ, ਲੱਗੀਆਂ ਹੋਈਆਂ ਕਬੂਤਰਾਂ ਨਾਲ। ਤੇ ਉਹ ਇੱਦਾਂ ਜੋੜਾ ਲਾਤਾ ਬਈ, ਤੇ ਆਹ ਆਪਣਾ ਇੱਦਾਂ ਹੀ ਮਤਲਬ ਇੱਕ ਹੋਰ ਜੋੜਾ ਬਣਾਤਾ ਘਰੋਂ। ਕਰੋ ਚੈੱਕ ਯਾਰ। ਮਤਲਬ ਜਿਹੜੀ ਇਹਦਾ ਭਰਾ ਸੀ ਜਿਹੜਾ ਇਹ ਸ਼ਾਹ ਦਾ ਭਰਾ ਆ, ਸ਼ਾਹ ਇਹਦਾ ਭਰਾ ਆ, ਠੀਕ ਆ, ਪੰਜ ਬਾਜ਼ੀਆਂ ਜਿੱਤਿਆ ਸੀ ਇਹਨਾਂ ਦਾ ਭਰਾ, ਤੇ ਉਹ ਲਾਤਾ ਆਪਾਂ ਇਹਦੇ ਨਾਲ ਚੱਕ ਕੇ ਬਈ। ਇਹ ਇੱਕੋ ਹੀ Kabootar ਬਚਿਆ ਸੀ, ਇਹ ਲਾਤਾ ਆਪਾਂ। ਤੇ ਬਾਕੀ ਤਾਂ ਬਿਮਾਰੀ ਬਮੂਰੀ 'ਚ ਤੁਹਾਨੂੰ ਪਤਾ ਜਾਂਦੇ ਜੁੰਦੇ ਲੱਗੇ ਉਦੋਂ। ਤੇ ਆਹ ਇੱਦਾਂ ਲੱਗ ਗਏ ਚਾਰ ਜੋੜੇ ਬਈ। ਦੱਸਿਓ ਮਾੜਾ ਕਮੈਂਟ ਕਰਕੇ ਕਿੱਦਾਂ ਦੇ ਲੱਗੇ ਚਾਰੇ ਹੀ ਜੋੜੇ। ਜ਼ਬਰਦਸਤ ਹੀ ਆ ਬਾਈ, ਇਹਨਾਂ ਦਾ ਰਿਜ਼ਲਟ ਚਾਰਾਂ ਦਾ ਹੀ ਬਹੁਤ ਚੰਗਾ ਆਉਣਾ ਬਾਈ। ਲਓ ਜੀ ਬਾਬੇ, ਬੱਚੇ ਬੁੱਚੇ ਛੱਡਤੇ ਸਾਰੇ, ਠੀਕ ਆ। ਤੇ ਆ ਦਸ ਦੁ ਪਰ ਸਾਫ ਜਿਹੜੇ ਹੋਏ ਆ, ਆਹ ਛੋਟੇ ਬੱਚੇ ਆ ਜਿਹੜੇ ਬਾਈ, ਤਕਰੀਬਨ ਹੀ ਡਾਰੀਆਂ ਡੂਰੀਆਂ ਲਾਪੇ ਮਾਰਨੇ ਸੀ ਸਾਰੇ ਬੱਚੇ, ਠੀਕ ਆ। ਤੇ ਆਹ ਲੰਡੇ ਜਿਹੇ ਦੀ ਇੱਕ ਦਿਨ ਮੇਰੇ ਤੋਂ ਪੂਛ ਫੱਟ ਹੋ ਗਈ ਸੀ ਤੇ ਡੱਕ ਨਹੀਂ ਹੁੰਦਾ ਸੀ ਜਾਲ 'ਚ। ਮੈਂ ਫੜਨ ਲੱਗਾ, ਇੱਧਰੋਂ ਉੱਧਰੋਂ ਆਇਆ, ਉਹਦੀ ਪੂਛ ਮੇਰੇ ਹੱਥੇ ਰਹਿ ਗਈ। ਕੱਚੇ ਆ ਨਾ, ਪਰ ਹੁਣ ਝੜਨੇ ਹੀ ਆ ਬਈ ਇਹ, ਹਨਾ। ਤੇ ਮਾੜਾ ਜਿਹਾ ਹੱਥ ਲੱਗਦਾ ਤੇ ਉਹਦੇ ਨਾਲ ਹੀ ਪੱਟ ਪੁੱਟ ਹੋ ਜਾਂਦੇ, ਠੀਕ ਆ। ਤੇ ਆਹ ਬਈ ਸਾਰੇ ਬੱਚੇ ਬੁੱਚੇ ਛੱਡਤੇ ਆ। ਆਪਣਾ ਮਰੂਤੀ ਆਪਣੀ ਆ ਗਈ ਆ, ਠੀਕ ਆ। ਤੇ ਇਹ ਜਮਾਂ ਹੀ ਬਈ ਐਨ ਸੈੱਟ ਸੁੱਟ ਹੋ ਗਈ ਆ। ਕਾਰਨਾਮੇ ਚੈੱਕ ਕਰ ਲਓ, ਇਹ ਕਦੀ ਕਦੀ ਸੂਰਜ ਹੀ ਬਣ ਜਾਂਦਾ ਤੇ ਕਦੀ ਕਦੀ ਮਰੂਤੀ ਹੀ ਬਣਦੀ ਆ, ਕਦੀ Kabootar. ਪਰ Kabootar ਨਹੀਂ ਹੈਗੀ, ਕਬੂਤਰੀ ਹੋਈ ਆ ਇਹ, 100% ਕਬੂਤਰੀ ਆ। ਉੱਦਾਂ ਹੀ ਵੈਸੇ ਮਤਲਬ ਕਬੂਤਰਾਂ ਵਾਂਗੂ ਗੁੜਕਦਾ ਗੜਕਦਾ, ਹੈਗੀ ਕਬੂਤਰੀ ਆ ਬਈ ਇਹ। ਤੇ ਆ ਸਾਰੇ ਮਤਲਬ ਪੱਟਣ ਪੁੱਟਣ ਵਾਲੇ ਹੁਣ ਗਾਂਹ ਹੀ ਪੱਟਾਂਗੇ, ਫਿਰ ਤਾਂ ਆਪਾਂ ਦੱਸਾਂਗੇ ਤੁਹਾਨੂੰ ਕਦੋਂ ਪੱਟਣੇ ਆ, ਹਨਾ। ਤੇ ਖੁਰਾਕ ਖਰੂਕ ਚੇਂਜ ਕੀਤੀ ਆ, ਹੁਣ ਮਲੱਪਾਂ ਦੀ ਲਾਉਣੀ ਆ। ਇੱਕ ਵਾਰੀ ਉਹ ਲੱਗੀ ਨਹੀਂ ਇਹਨਾਂ ਨੂੰ ਬੱਚਿਆਂ ਨੂੰ ਬਈ, ਇੱਕ ਵਾਰੀ ਉਹ ਲੱਗਣੀ ਆ ਹੁਣ, ਠੀਕ ਆ। ਕੋਈ ਚੱਕਰ ਨਹੀਂ ਯਾਰ, ਜਿੱਦਾਂ ਵੀ ਆ ਚੱਲ ਦਿਆਂਗੇ ਐਤਕੀ ਕੰਮ, ਹਨਾ। ਐਤਕੀ ਤੁਹਾਨੂੰ ਦੱਸਿਆ ਬਿਮਾਰੀ ਬਮੂਰੀ ਕਰਕੇ ਨਾ ਥੋੜ੍ਹਾ ਲੇਟ ਹੋ ਗਏ ਆਪਾਂ, ਤੇ ਕੋਈ ਏਡੀ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਕਰ ਦਾਂਗੇ ਕੰਮ, ਹਨਾ। ਇਹਨਾਂ 'ਚੋਂ ਥੋੜ੍ਹਿਆਂ ਵਾਲਿਆਂ ਨੂੰ ਲੱਗੀ ਵੀ ਆ, ਉੱਦਾਂ ਪੰਜਾਂ ਸੱਤਾਂ ਨੂੰ ਲੱਗੀ ਵੀ ਹੋਣੀ, ਜਿਹੜੇ ਪਹਿਲਾਂ ਬੱਚੇ ਸੀ ਉਦੋਂ ਲਾਈ ਸੀ ਨਾ ਮੈਂ ਵੱਡਿਆਂ ਨੂੰ, ਉਦੋਂ ਫਿਰ ਬੱਚਿਆਂ ਨੂੰ ਲਾ ਲੂ ਦਿੱਤੀ ਸੀ, ਬਾਕੀਆਂ ਨੂੰ ਨਹੀਂ ਲੱਗੀ ਹੋਣੀ ਜਿਹੜੇ ਬਾਅਦ 'ਚੋਂ ਬੱਚੇ ਕਢਾਏ ਆ। ਕੋਈ ਨਹੀਂ, ਇਹਨਾਂ ਨੂੰ ਦੇ ਦਾ ਹਾਈ ਟੈਕ ਲਾਉਂਦੇ ਕਿਸੇ ਦਿਨ, ਅੱਜ ਦੇ ਨਾ ਹੋਇਆ ਨਾ ਅੱਜ ਦੁਪਹਿਰੋਂ ਬਾਅਦ ਲਾ ਦਿੰਦੇ ਵੀ ਸਾਫ਼ ਹੋ ਜਾਣ। ਮਤਲਬ ਮੈਂ ਹਜੇ ਦਾਣੇ ਦੂਣੇ ਖੁੱਲ੍ਹੇ ਸਿੱਟਦਾ ਆ, ਜਿਹੜੇ ਬੱਚੇ ਛੋਟੇ ਪਾਲਦੇ ਆ ਉਹ ਖਾ ਖੂ ਲੈਂਦੇ ਨਾਲ, ਹਨਾ। ਤੇ ਇਸੇ ਕਰਕੇ ਖੁੱਡਾ ਬਣਾਉਣਾ ਵੀ ਜਿਹੜੇ ਆਪਣੇ ਸਾਈਡ ਹੋ ਜਾਣ। ਉੱਦਾਂ ਤਾਂ ਬੱਚੇ ਚਲੋ ਸਾਈਡ 'ਤੇ ਹੀ ਕੀਤੇ ਹੁਣ ਛੋਟੇ ਬੱਚੇ ਆਹ, ਤੇ ਇਹਨਾਂ 'ਚ ਵੀ ਉੱਦਾਂ ਹੈਗੇ ਆ ਬੱਚੇ ਹਜੇ ਛੋਟੇ, ਪਰ ਉੱਦਾਂ ਵੱਡੇ ਹੋ ਗਏ, ਕਹਿਣ ਦਾ ਮਤਲਬ ਹੈਗੇ ਛੋਟੇ ਹੀ ਆ, ਮਤਲਬ ਕਲੀ ਕੁਲੀ ਇੱਕ ਅੱਧੀ ਸਿੱਟੀ ਹੋਊਗੀ ਉਹਨਾਂ ਨੇ ਹਜੇ, ਦੋ ਸਿੱਟਤੀਆਂ ਹੋਣਗੀਆਂ ਵੱਧ ਤੋਂ ਵੱਧ। ਤੇ ਉਹਦੇ ਕਰਕੇ ਫਿਰ ਅਜੇ ਮੈਂ ਦਾਣਾ ਖੁੱਲ੍ਹਾ ਹੀ ਪਾਉਂਦਾ ਸੀ। ਹੁਣ ਕੋਈ ਗੱਲ ਨਹੀਂ, ਹੁਣ ਟਾਈਮ ਚੇਂਜ ਕਰਾਂਗੇ, ਠੀਕ ਆ, 12-1 ਵਜੇ ਦਾਣਾ ਪਾਇਆ ਕਰਾਂਗੇ, ਮਤਲਬ ਸਾਰਾ ਮਾਹੌਲ ਜਿਹਾ ਬਣਾਵਾਂਗੇ ਹੌਲੀ ਹੌਲੀ ਹੁਣ। ਤੇ ਜੁੜੇ ਰਹੋ ਨਾਲ ਚੈਨਲ ਦੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾਵਾਂ ਨੇ ਨਹੀਂ ਕੀਤਾ, ਕਿ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਠੀਕ ਆ ਬਾਈ, ਕਰੀਏ ਹੁਣ ਗੁਰੂ ਘਰ ਚੱਲੀਏ, ਗੁਰੂ ਘਰੋਂ ਆ ਕੇ ਵੀਡੀਓ ਬਣਾਵਾਂਗੇ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਫਿਰ?
ਤੇ ਦਈਏ ਫਿਰ ਤੁਹਾਡੇ ਕਮੈਂਟਾਂ ਦੇ ਜਵਾਬ, ਠੀਕ ਆ। ਤੇ ਸੋਰੀ, ਪਹਿਲਾਂ ਤਾਂ ਵੀ ਦੋ ਤਿੰਨ ਵੀਡੀਓ ਕਮੈਂਟਾਂ ਦੇ ਜਵਾਬ ਨਹੀਂ ਦੇ ਹੋਏ ਬਾਈ, ਠੀਕ ਆ। ਹੁਣ ਆਹ ਵੀਡੀਓ ਤੇ ਘੱਟ ਹੀ ਆਏ ਕਮੈਂਟ, ਠੀਕ ਆ। ਸ਼ਾਇਦ ਤੁਸੀਂ ਵੀ ਕਹਿੰਦੇ ਹੋਵੋਗੇ ਬਾਈ ਸਲਾਮ ਕਮੈਂਟਾਂ ਦੇ ਜਵਾਬ ਤਾਂ ਦਿੰਦਾ ਨਹੀਂ, ਹੁਣ ਪੁੱਛਣਾ ਕੀ ਆ, ਠੀਕ ਆ। ਕੋਈ ਚੱਕਰ ਨਹੀਂ ਬਾਈ, ਕਰੋ ਤੁਸੀਂ ਕਮੈਂਟ, ਹੁਣ ਜਵਾਬ ਦਿਆ ਕਰੂੰਗਾ, ਹੁਣ ਵਿਹਲੇ ਆ ਆਪਾਂ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ ਯਾਰ ਖਰੇ ਬਾਈ ਕਹਿੰਦਾ ਸੀ ਵੀ ਆਂਡੇ ਲਾਹ ਕੇ ਮਾਦੀ ਆ ਪਤਾ ਨਹੀਂ ਨਰ ਆ, ਠੀਕ ਆ, ਕਿ ਉਹਦਾ ਇੱਕ ਪੱਲਾ ਖੜ ਗਿਆ। ਬਾਈ ਇਹ ਕਮਜ਼ੋਰੀ ਕਰਕੇ ਆ, ਠੀਕ ਆ। ਈਵੀਓਨ ਦਾ ਕੈਪਸੂਲ ਦੇ ਦਿਓ ਜਾਂ ਕੈਲਸ਼ੀਅਮ ਦੀਆਂ ਗੋਲੀਆਂ ਆਉਂਦੀਆਂ ਉਹ ਦੇਣੀ ਸ਼ੁਰੂ ਕਰ ਦਿਓ। ਮਤਲਬ ਚਾਰ ਹਿੱਸੇ ਕਰ ਲਓ ਕੈਲਸ਼ੀਅਮ ਦੀ ਗੋਲੀ ਦੇ, ਜਿਹੜੀ ਆਉਂਦੀ ਨਾ ਆਪਣੀ ਗ੍ਰੇ ਜਿਹੇ ਰੰਗ ਦੀ ਇੱਕ ਗੋਲੀ ਆਉਂਦੀ ਆ, ਪੱਤਾ ਗ੍ਰੇ ਜਿਹਾ, ਵਾਈਟ ਗੋਲੀ ਆ ਮੇਰੇ ਖਿਆਲ ਨਾਲ, ਠੀਕ ਆ। ਉਹਦੇ ਤੁਸੀਂ ਚਾਰ ਹਿੱਸੇ ਕਰ ਲਓ, ਉਹ ਅੱਧਾ ਸਵੇਰੇ, ਅੱਧਾ ਦੁਪਹਿਰੀ, ਅੱਧਾ ਸ਼ਾਮੀ ਦਿਓ ਕੈਲਸ਼ੀਅਮ ਦਾ ਜਿਹੜਾ ਆ, ਠੀਕ ਆ। ਚਾਰ ਹਿੱਸੇ ਕਰ ਲਓ ਤੇ ਇੱਕ ਦਿਨ 'ਚ ਤੁਹਾਡੇ ਤਿੰਨ ਹਿੱਸੇ ਲੱਗ ਜਾਣੇ ਆ ਤੇ ਦੂਜਾ ਸਵੇਰੇ ਦੇ ਲਿਓ, ਹਨਾ। ਇੱਕ ਹਫ਼ਤਾ ਲਗਾਤਾਰ ਦਿਓ ਉਹ ਕਬੂਤਰਾਂ ਨੂੰ ਬਾਈ। ਤੇ ਨਾਲ ਨਿਊਰੋਵਿਨ 4 ਦੀ ਗੋਲੀ ਦੇ ਸਕਦੇ ਹਾਂ ਆਪਾਂ, ਈਵੀਓਨ ਦਾ ਕੈਪਸੂਲ ਦੇ ਸਕਦੇ ਹਾਂ ਇੱਕ ਕੈਪਸੂਲ, ਠੀਕ ਆ। ਇੰਨਾ ਕੁ ਮਤਲਬ ਹੁੰਦਾ ਸੀਨ, ਹਨਾ, ਇੰਨਾ ਕਰ ਸਕਦੇ ਆਪਾਂ। ਤੇ ਜਿਹੜਾ ਮੈਂ ਟੀਕਾ ਦੱਸਿਆ ਸੀ ਬਾਈ ਉਦੋਂ ਲਕਵੇ ਤੋਂ, ਠੀਕ ਆ, ਉਹ ਤੁਸੀਂ 6 ਟੱਕ ਲਾਉਣੇ ਉਹਦੇ, ਠੀਕ ਆ, 6 ਟੱਕ ਲਾਉਣੇ ਆ। ਤੇ ਲਾਉਣੇ ਕਿੱਦਾਂ ਆ, ਉਹ ਤੁਸੀਂ ਦਾਣੇ ਤੋਂ ਬਾਅਦ ਲਾ ਲਓ ਚਾਹੇ ਪਹਿਲਾਂ ਲਾ ਲਓ, ਉਹਦਾ ਕੋਈ ਨੁਕਸਾਨ ਨਹੀਂ ਬਈ, ਠੀਕ ਆ। ਦਾਣਾ ਪਾ ਕੇ ਲਾ ਲਓ ਤਾਂ ਵੀ ਬੈਸਟ ਹੀ ਆ, ਉਹ ਗਲਿਚਦੇ ਨਹੀਂ Kabootar ਹੈਗੇ, ਠੀਕ ਆ। ਤੇ ਉਹ ਚੀਜ਼ ਕਰ ਲਓ। ਦੂਜਾ ਤੁਸੀਂ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜਾ ਹੈਗਾ ਆ ਬੱਚੇ ਆ ਜਿਹੜੇ ਆਪਣੇ ਹੁਣ ਜਿੱਦਾਂ ਪਲ ਗਏ ਬੱਚੇ, ਵੀ ਇਹਨਾਂ ਨੂੰ ਕਦੋਂ ਪੱਟਣੇ ਚਾਹੀਦੇ ਆਪਾਂ ਨੂੰ ਕਦੋਂ। ਬਾਈ ਉਹ ਆਪਾਂ ਵੀਡੀਓ ਬਣਾਵਾਂਗੇ, ਹਜੇ ਮੈਂ ਵੀ ਨਹੀਂ ਪੱਟੇ, ਜਦੋਂ ਮੈਂ ਪੱਟੂੰਗਾ ਤੁਹਾਨੂੰ ਸਾਰਾ ਕੁਝ ਦੱਸੂੰਗਾ ਬਈ ਐਦਾਂ ਐਦਾਂ ਪੱਟਣੇ ਆਪਾਂ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਬਾਈ ਜਿਹੜੀ ਤੁਸੀਂ ਪਾਣੀ ਦੱਸਿਆ ਸੀਗਾ ਵੀ ਆਹ ਪਾਣੀ ਨਾਲ ਆਪਾਂ ਵੀ ਅਪ੍ਰੈਲ ਮਹੀਨੇ ਦੀਆਂ ਬਾਜ਼ੀਆਂ ਛੱਡ ਸਕਦੇ ਹਾਂ। ਹਾਂ ਬਾਈ ਛੱਡ ਸਕਦੇ ਹਾਂ, ਵੈਦਰ ਦੇਖਾਂਗੇ ਆਪਾਂ, ਤੁਸੀਂ ਕਮੈਂਟ ਕਰ ਲਿਓ ਜਾਂ ਮੇਰਾ ਇੰਸਟਾਗ੍ਰਾਮ ਤੋਂ ਨੰਬਰ ਚੱਕ ਕੇ ਮੈਨੂੰ ਫੋਨ ਕਰ ਲਿਓ, ਉਹ ਆਪਾਂ ਕਰਾਂਗੇ ਬਾਈ ਵੀ ਕਿੱਦਾਂ ਪਾਣੀ ਲੱਗਣਾ, ਉਹ ਸਾਰਾ ਦੁਬਾਰਾ ਦੱਸੂਗਾ ਮੈਂ ਤੁਹਾਨੂੰ, ਠੀਕ ਆ। ਪਾਣੀ ਉਹੀ ਲੱਗੂਗਾ, ਪਾਣੀ ਤੁਸੀਂ ਸਾਰਿਆਂ ਨੇ ਲਿਖਿਆ ਹੋਇਆ, ਠੀਕ ਆ। ਤੇ ਬਾਅਦ ਚੋਂ ਨਾ ਹੋਇਆ ਤੇ ਆਪਾਂ ਉਹ ਪਾਣੀ ਦੀ ਦੁਬਾਰਾ ਫੇਰ ਵੀਡੀਓ ਪਾ ਦਾਂਗੇ ਇੱਕ, ਠੀਕ ਆ। ਗੁੜ ਦੀ ਵੀ ਵੀਡੀਓ, ਗੁੜ ਦੁਬਾਰਾ ਬਣਾਉਣਾ ਉਹਦੀ ਵੀਡੀਓ ਪਾਵਾਂਗੇ, ਸਾਰਾ ਕੁਝ ਕਰਾਂਗੇ, ਠੀਕ ਆ। ਤੇ ਬਾਕੀ ਮੈਨੂੰ ਪਰਸਨਲੀ ਕਈ ਬਾਈਆਂ ਦੇ ਕਮੈਂਟ ਆਉਂਦੇ ਸੀ ਬਾਈ ਯਾਰ ਉਹ ਬਾਈ ਕੋਲ ਗੁੜ ਲੈ ਕੇ ਰੱਖ ਲਓ ਇੱਦਾਂ। ਬਾਈ ਤੁਹਾਨੂੰ ਨੰਬਰ ਦਿੱਤਾ ਹੋਇਆ ਵੀਡੀਓ ਦੇ ਉੱਤੇ, ਠੀਕ ਆ, ਪੰਸਾਰੀ ਵਾਲੀ ਤੇ, ਤੁਸੀਂ ਬਾਈ ਨਾਲ ਸਿੱਧਾ ਕਰਕੇ ਉਹਨਾਂ ਕੋਲ ਰਕਾ ਲਓ, ਪੈਸੇ ਪਾ ਦਿਓ ਵੀ ਬਾਈ ਤੈਨੂੰ ਪੈਸੇ ਪਾ ਤੇ ਗੁੜ ਆਪਾਂ ਠਹਿਰ ਕੇ ਲੈ ਜਾਂਗੇ, ਸਾਡਾ ਗੁੜ ਸਾਂਭੀ ਰੱਖ, ਠੀਕ ਆ। ਪਰ ਮੇਰੇ ਹਿਸਾਬ ਨਾਲ ਹੁਣ ਤੱਕ ਤਾਂ ਗੁੜ ਬਾਈ ਉਹ ਲੱਗ ਗਿਆ ਹੋਣਾ। ਬਾਕੀ ਤੁਸੀਂ ਇੱਕ ਵਾਰੀ ਉਹ ਵੀਡੀਓ ਤੋਂ ਨੰਬਰ ਫੋਨ ਕਰਕੇ ਬਾਈ ਨੂੰ ਗੁੜ ਤੁਸੀਂ ਰਕਾ ਸਕਦੇ ਆ, ਕੋਈ ਗੱਲ ਨਹੀਂ, ਠੀਕ ਆ। ਪੁਰਾਣਾ ਗੁੜ ਆ ਉਹ ਬਾਈ ਯਾਰ ਆਪਣੇ ਨਾਲ ਜੈਨੂਇਨ ਗੱਲ ਕਰਦਾ, ਇਹ ਨਹੀਂ ਕਿ ਧੋਖੇਬਾਜ਼ੀ ਆ ਕੋਈ ਵੀ। ਜਿਹੜੀ ਚੀਜ਼ ਉਹਦੇ ਕੋਲ ਹੋਵੇ ਵੀ ਨਾ, ਜੇ ਵਧੀਆ ਨਹੀਂ ਆ ਤੇ ਉਹ ਮੈਨੂੰ ਸਿੱਧੀ ਨਾ ਕਰ ਦਿੰਦਾ ਬਾਈ ਵੀ ਆਹ ਤੇਰੇ ਮਤਲਬ ਦੀ ਚੀਜ਼ ਹੈ ਨਹੀਂ ਤੁਹਾਡੇ ਕਬੂਤਰਾਂ ਵਾਲੀ, ਹਨਾ, ਵੀ ਇਹੀ ਉੱਦਾਂ ਦਵਾਈਆਂ ਦਵੂਈਆਂ ਵਾਲੀ ਘਰੇ ਬੰਦਿਆਂ ਬੁੰਦਿਆਂ ਵਾਸਤੇ ਦੇ ਲਈ ਦੀ ਚੀਜ਼, ਵੀ ਤੁਹਾਡੇ ਕੰਮ ਦੀ ਨਹੀਂ ਹੈਗੀ, ਵੀ ਤੁਸੀਂ ਸਾਰਾ ਸੀਜ਼ਨ ਤੁਹਾਡਾ ਖਰਾਬ ਹੋ ਜਾਣਾ ਹਲਕੀਆਂ ਚੀਜ਼ਾਂ, ਹਨਾ, ਜਾਂ ਪੁਰਾਣੀਆਂ ਚੀਜ਼ਾਂ। ਨਵੀਆਂ ਹੀ ਚੀਜ਼ਾਂ ਬਾਈ ਆਪਾਂ ਨੂੰ ਦਿੰਦਾ, ਨਵੀਆਂ ਦੇਣ ਦਾ ਹੀ ਫਾਇਦਾ ਬਾਈ, ਪੁਰਾਣੀਆਂ ਚੀਜ਼ਾਂ 'ਚ ਅਸਰ ਘਟਿਆ ਹੁੰਦਾ, ਠੀਕ ਆ। ਤੇ ਇੱਦਾਂ ਵੀ ਨਹੀਂ ਕੁੱਟ-ਕੁੱਟ ਕੇ ਰੱਖਿਆ ਹੋਵੇ ਕੱਚ ਦੀ ਸ਼ੀਸ਼ੀ ਪਾ ਕੇ, ਫੇਰ ਤਾਂ ਨਹੀਂ ਕੋਈ ਚੱਕਰ ਪੈਂਦਾ ਬਾਈ। ਪਰ ਉਹ ਸਲਾਬ ਸਲੂਬ ਜਾਂਦੇ ਵੱਡੇ ਪੈਕਟ, ਉਹ ਆਪ ਹੀ ਕਹਿੰਦਾ ਬਾਈ ਸਲਾਬਿਆ ਸਲੂਬਿਆ ਵੀ ਤੁਹਾਡੇ ਕੰਮ ਦਾ ਨਹੀਂ ਹੈਗਾ, ਵੀ ਜੇ ਆਪਣੇ ਕੰਮ ਦਾ ਉਹ ਤਾਂ ਹੀ ਚੀਜ਼ ਦਿੰਦਾ ਬਾਈ, ਨਹੀਂ ਤਾਂ ਨਹੀਂ ਦਿੰਦਾ ਉਹ ਚੀਜ਼ ਆਪਾਂ ਨੂੰ, ਠੀਕ ਆ। ਬਾਕੀ ਫਿਰ ਵੀ ਤੁਸੀਂ ਨਾ ਹੁਣ ਦੁਬਾਰਾ ਕਮੈਂਟ ਕਰਿਓ ਜਿਨ੍ਹਾਂ ਭਰਾਵਾਂ ਦੇ ਮੈਂ ਜਵਾਬ ਨਹੀਂ ਦਿੱਤੇ ਸੀ, ਮੈਂ ਸਾਰੇ ਪੜ੍ਹ ਪੜ੍ਹ ਕੇ ਬਾਈ ਅਗਲੀ ਵੀਡੀਓ ਤੋਂ ਹੁਣ ਆਪਾਂ ਰੈਗੂਲਰ ਰੂਟੀਨ ਬਣਾਵਾਂਗੇ, ਡੇਲੀ ਕਮੈਂਟਾਂ ਦੇ ਜਵਾਬ ਆਪਾਂ ਦਿਆ ਕਰਾਂਗੇ ਹੁਣ ਕੋਈ ਬਿਨ ਨਾਗਾ ਤੋਂ। ਹੁਣ ਫੋਨ ਆਪਣਾ ਜਿਹੜਾ ਪੁਰਾਣਾ ਸੀ ਉਹ ਤੁਹਾਨੂੰ ਦੱਸਿਆ ਖਰਾਬ ਹੋ ਗਿਆ, ਡਿਸਪਲੇ ਉੜ ਗਈ, ਡਿੱਗ ਗਿਆ ਸੀ ਹਨਾ। ਉਹ 'ਚ ਨੰਬਰ, ਵੀਡੀਓ ਆਪਣੀਆਂ ਬੜਾ ਕੁਝ ਸੀ, ਕਬੂਤਰਾਂ ਦੀਆਂ ਬਾਜ਼ੀਆਂ ਦੀਆਂ ਵੀਡੀਓ ਹਨਾ। ਉਹ ਬਾਈ ਮੈਂ ਕੱਲ੍ਹ ਚਾਰਜ ਲਾਇਆ, ਉਹ ਪਤੰਦਰ ਦਾ ਚੱਲ ਪਿਆ ਰਾਤੀ, ਠੀਕ ਆ, ਚੱਲ ਪਿਆ, ਉਹ ਸਾਰਾ ਕੁਝ ਨਿਕਲ ਗਿਆ। ਹੁਣ ਉਹ ਫੋਨ ਸਹੀ ਚੱਲਦਾ, ਉਹ ਫੋਨ ਆਪਾਂ ਕੋਲ ਲਿਆਇਆ ਕਰਾਂਗੇ ਬਾਈ। ਮੈਂ ਨਹੀਂ ਤਾਂ ਨਵਾਂ ਲੱਗਾ ਸੀ ਫੋਨ ਲੈਣ ਇੱਕ ਹੋਰ ਵੀ ਤੁਹਾਡੇ ਕਮੈਂਟਾਂ ਕਰਕੇ, ਠੀਕ ਆ, ਵੀਡੀਓ ਨੂੰ ਥੋੜ੍ਹਾ ਜਿਹਾ ਕਰੀਏ ਹਨਾ। ਹੁਣ ਲਾਈਵ ਆਪਾਂ ਵੀਡੀਓ ਦੇ ਵਿੱਚ ਕਮੈਂਟ ਦੀ ਸਕਰੀਨਸ਼ਾਟ ਲੈ ਕੇ ਪਾਇਆ ਕਰਾਂਗੇ ਵੀ ਕਿਹੜੇ ਭਰਾ ਦਾ ਕਮੈਂਟ ਆਇਆ ਸੀ, ਠੀਕ ਆ, ਉਹਦਾ ਲਾਈਵ ਸਕਰੀਨਸ਼ਾਟ ਚੱਲਿਆ ਕਰੂਗਾ ਅਗਲੀ ਵੀਡੀਓ ਤੋਂ, ਠੀਕ ਆ। ਉਹ ਸਕਰੀਨਸ਼ਾਟ ਦੇ ਬੋਲ ਕੇ ਆਪਾਂ ਕਮੈਂਟ ਹਰ ਇੱਕ ਵੀਰ ਦਾ ਨਾਂ ਲੈਣਾ ਦੂਰ, ਆਪਾਂ ਕਮੈਂਟ ਹੀ ਉੱਪਰ ਪਿੰਨ ਕਰ ਦਿਆ ਕਰਾਂਗੇ ਵੀਡੀਓ ਦੇ ਵਿੱਚ ਹੀ, ਮਤਲਬ ਪਿੰਨ ਕਹਿਤਾ ਸਕਰੀਨਸ਼ਾਟ ਲਾ ਦਿਆ ਕਰਾਂਗੇ ਹਨਾ। ਤੇ ਪਿੰਨ ਨਾਲ ਦਾ ਹੀ ਹੁੰਦਾ, ਇੱਕ ਵਾਰੀ ਤੇ ਪਿੰਨ ਕਰਤਾ ਇਦਾਂ ਹਨਾ, ਉੱਤੇ ਹੀ ਰਿਹਾ ਕਰੂ, ਮਤਲਬ ਕਹਿੰਦਾ ਵੀਡੀਓ ਦੇ ਵਿੱਚ ਤੁਹਾਡੇ ਕਮੈਂਟ ਸਾਰੇ, ਜਿਹੜਾ ਜਿਹੜਾ ਬਾਈ ਵੀ ਕਮੈਂਟ ਕਰਿਆ ਕਰੂਗਾ ਉਹਦਾ ਸਕਰੀਨਸ਼ਾਟ ਬਕਾਇਦਾ ਲੱਗਾ ਕਰੂਗਾ ਤੇ ਬੋਲ ਕੇ ਜਵਾਬ ਦਿੱਤਾ ਜਾਇਆ ਕਰੂਗਾ ਕੱਲ੍ਹ ਤੋਂ, ਠੀਕ ਆ। ਸਾਰੇ ਭਰਾਵਾਂ ਦੇ ਨਾਂ ਲਏ ਜਾਇਆ ਕਰਨਗੇ ਵੀ ਜਿਹੜੇ ਜਿਹੜੇ ਭਰਾ ਵੀ ਕਮੈਂਟ ਕਰਦੇ ਆ ਕਿੱਦਾਂ ਵੀ ਹਨਾ, ਉਹ ਸਾਰਿਆਂ ਦੇ ਕਮੈਂਟਾਂ ਜਵਾਬ ਦਿਆ ਕਰਾਂਗੇ। ਤੇ ਹੁਣ ਜਿਹੜੇ ਵੀ ਭਰਾ ਦਾ ਕਮੈਂਟ ਰਹਿ ਗਿਆ, ਠੀਕ ਆ, ਵੈਸੇ ਤਾਂ ਕੋਈ ਨਹੀਂ ਪੁਰਾਣੀਆਂ ਵੀਡੀਓ 'ਚ ਹੋਊਗਾ, ਪਰ ਤੁਸੀਂ ਹੁਣ ਨਵੀਆਂ ਵੀਡੀਓ 'ਚ ਕਰਿਓ। ਆਹ ਮੈਨੂੰ ਨਵੀਂ ਵੀਡੀਓ 'ਚ ਕਮੈਂਟ ਆਏ ਸੀ, ਜਵਾਬ ਆਏ ਸੀ, ਮੈਂ ਤੁਹਾਨੂੰ ਦੇ ਦਿੱਤੇ, ਠੀਕ ਆ। ਕਿਉਂਕਿ ਬਾਈ ਪਿੱਛੋਂ ਵੀਡੀਓ ਖੋਲ੍ਹਣੀਆਂ ਔਖੀਆਂ ਜਾਂਦੀਆਂ, ਵੀਡੀਓ ਵੀ ਬਣਾਉਣੀ ਹੁੰਦੀ ਸਾਰੀ ਦਿਹਾੜੀ, ਇੱਧਰ ਉੱਧਰ Kabootar ਵੀ ਸਾਂਭਣੇ, ਛੱਡਣੇ, ਉਡਾਉਣੇ, ਸਾਰਾ ਕੁਝ ਕਰਨਾ ਹੁੰਦਾ ਹਨਾ, ਉਹਦੇ ਕਰਕੇ ਬਾਈ ਰਹਿ ਜਾਂਦਾ ਕੰਮ ਕਿਤੇ ਨਾ ਕਿਤੇ। ਪਰ ਹੁਣ ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰਿਆ ਕਰੂੰਗਾ ਬਾਈ ਵੀ ਕਿਸੇ ਭਰਾ ਦਾ ਕਮੈਂਟ ਨਾ ਰਿਹਾ ਕਰੇ, ਠੀਕ ਆ, ਹਰ ਇੱਕ ਦਾ ਜਵਾਬ ਦਿਆ ਕਰਾਂਗੇ। ਤੇ ਬਾਕੀ ਤੁਸੀਂ ਜਾ ਕੇ ਇੰਸਟਾਗ੍ਰਾਮ 'ਤੇ ਵੀ ਮੇਰੀ Gopimalikpur ID ਆਪਣੀ ਇੰਸਟਾਗ੍ਰਾਮ 'ਤੇ, ਉਹਨੂੰ ਵੀ ਫੋਲੋ ਕਰ ਲਓ, ਤੇ ਫੇਸਬੁੱਕ 'ਤੇ ਵੀ ਆਪਣੀ Gopimalikpuria ਆ, ਉੱਥੇ ਜਾ ਕੇ ਵੀ ਤੁਸੀਂ ਕਰ ਲਿਓ, ਠੀਕ ਆ, ਫੋਲੋ ਕਰ ਲਿਓ ਸਾਰੇ ਭਰਾ। ਤੇ ਆਇਓ ਫੇਰ ਕਰੀਏ ਕਬੂਤਰ ਕਬਾਤਾ ਡੱਕੀਏ, ਡੱਕ ਕੇ ਦਾਣਾ ਦੂਣਾ ਪਾਉਂਦੇ ਆ ਤੇ ਤੁਹਾਨੂੰ ਜਾਨਵਰਾਂ ਦੇ ਸ਼ੌਕ ਕਰਾਉਂਦੇ ਆ। ਲਓ ਵੀ ਆ ਚਾਰ ਜੋੜੀਆਂ ਆਪਾਂ ਲਾਈਆਂ ਸੀ ਅੱਜ, ਠੀਕ ਆ, ਇਹਨਾਂ ਚੋਂ ਉਲਟ ਪੁਲਟ ਕਰ ਦਿਆਂਗੇ। ਜਿਹੜੀਆਂ ਆਹ ਦੋ ਜੋੜੀਆਂ ਆ ਇਹ ਇੱਧਰ ਸ਼ਿਫਟ ਕਰ ਦਾਂਗੇ, ਜਿਹੜੀ ਆਹ ਜੋੜੀ ਤੇ ਆਪਣਾ ਵੱਡਾ Kabootar ਜਿਹੜਾ ਨਾ ਹੋਇਆ ਤੇ ਆਹ ਜੋੜੀ ਤੇ ਆਹ ਜੋੜੀ ਆਪਾਂ ਇੱਧਰ ਸ਼ਿਫਟ ਕਰ ਦਾਂਗੇ, ਜਿਹੜੀ ਆਹ ਜੋੜੀ ਆ ਤੇ ਆਹ ਜੋੜੀ ਇਹ ਆਪਾਂ ਉੱਧਰਲੇ ਖੁੱਡੇ ਸ਼ਿਫਟ ਕਰ ਦਾਂਗੇ, ਠੀਕ ਆ। ਹੁਣ ਖੁੱਡੇ ਆਪਾਂ ਪਾ ਲੈਣੇ ਥੋੜ੍ਹੇ ਕੁ ਦਿਨਾਂ ਤੱਕ, ਬਸ ਆਪਾਂ ਗੰਦ ਕੱਢ ਦੇਣਾ ਬਾਈ। ਖੁੱਡਾ ਵੀ ਕਹਿੰਦਾ ਇੱਕੋ ਹੀ ਖੁੱਡਾ ਬਣਾਉਣਾ ਵੱਡਾ ਰੱਖ ਕੇ, ਜਿਹੜਾ ਇੱਥੇ ਜਿੰਨਾ ਸਮਾਨ ਸਮੂਨ ਆ ਸਾਰਾ ਚੱਕ ਕੇ ਬਾਈ ਦਵਾਈਆਂ ਬੂਟੀਆਂ ਉੱਥੇ ਲੈ ਜਾਣੀਆਂ ਆਪਣੀਆਂ, ਇਹ ਖਾਲੀ ਕਰ ਦੇਣਾ ਆਪਾਂ ਸਾਰਾ ਹੀ, ਠੀਕ ਆ। ਤੇ ਬਾਅਦ 'ਚ ਉਹਨੂੰ ਵਰਤ ਵੀ ਲਿਆ ਕਰਾਂਗੇ ਖੁੱਡੇ ਨੂੰ ਆਪਾਂ, ਇਸ ਹਿਸਾਬ ਨਾਲ ਬਣਾਵਾਂਗੇ ਉਹ ਕਮਰਾ ਸਾਡੇ ਕੰਮ ਵੀ ਆ ਜਾ ਕਰੇ ਤੇ Kabootar ਵੀ ਉਹ 'ਚ ਜੋੜਿਆਂ ਵਾਲੇ ਰੱਖੇ ਜਾਇਆ ਕਰਨ ਅੱਗੇ ਤੋਂ, ਜੋੜੇ ਇੱਥੇ ਲਾਇਆ ਕਰਾਂਗੇ, ਉਹਦੇ ਮੂਹਰੇ ਜਾਲ ਵੀ ਲਾਵਾਂਗੇ ਬਾਈ, ਠੀਕ ਆ। ਤੇ ਇੱਧਰਲੀ ਸਾਈਡ ਹੀ ਪਾ ਲਾਂਗੇ ਹਨਾ, ਨਾ ਹੋਇਆ ਤਾਂ ਇੱਧਰ। ਤੇ ਹੁਣ ਫਿਰ ਆਹ ਸਾਰਾ ਆਪਾਂ ਨੂੰ ਪੱਟਣਾ ਪੈਣਾ, ਜੇ ਇੱਧਰ ਵੀ ਉਹਦਾ ਪਾ ਸਕਦੇ ਆ, ਹਜੇ ਕੁਛ ਨਹੀਂ ਪਤਾ, ਮਿਸਤਰੀ ਜਿੱਦਣ ਆਊਗਾ ਉਹਦੀ ਸਲਾਹ ਲਵਾਂਗੇ, ਉਸ ਹਿਸਾਬ ਨਾਲ ਫਿਰ ਖੁੱਡੇ ਆਪਾਂ ਪਾ ਲਾਂਗੇ ਬਾਈ।
ਲਓ ਬਾਬਿਓ ਛੱਡੀਏ ਹੁਣ, ਨਿਆਣਿਆਂ ਨੇ ਬਹੁਤ ਲੇਟ ਕਰਾਤਾ ਬਈ ਪਤੰਗ ਚੜਾਉਣ ਲਾਲਿਆਂ ਨਾਲ, ਠੀਕ ਆ। ਤੇ ਇਹਨਾਂ ਦਾ ਵੀ ਦੇਖਣਾ ਪੈਂਦਾ, ਗੁਰਬਾਜ ਕਹਿੰਦਾ ਇਹ ਨਾਲ ਹੀ ਚੜਾ ਹਨਾ। ਤੇ ਬਾਜ ਕਿੰਨੇ ਕਟਾਲੇ ਪੁੱਤ ਆਪਾਂ,
ਹਾਂ, ਪਤਾ ਨਹੀਂ।
ਕਿੰਨੇ ਕੁ ਕਟਾਏ ਆ?
ਵੱਡੇ ਵੀ ਵਾਧੂ ਆ।
ਤਿੰਨ।
ਤਿੰਨ ਚਾਰ ਤਾਂ ਕਟਾਲੇ ਹਨਾ,
ਹਾਂ।
ਦੋ ਚਾਰ, ਦੋ ਤਿੰਨ ਵੱਢ ਵੀ ਦਿੱਤੇ।
ਕਟਾਏ ਆ ਤਿੰਨ। ਸਾਰਿਆਂ ਨੂੰ ਕਹਦੇ ਤੂੰ ਕਹ ਵੀਡੀਓ ਲਾਈਕ ਕਰ ਦਿਆ ਕਰੋ ਯਾਰ, ਕਹਿ
ਹਾਂ। ਔਰ
ਲਾਈਕ ਕਰ ਦਿਆ ਕਰੋ, ਇੱਕ ਪਤੰਗ ਫ੍ਰੀ ਚ ਦਵਾਂਗੇ।
ਲਾਈਕ ਤੇ ਸਬਸਕ੍ਰਾਈਬ ਵੀ ਕਰੋ।
ਹਾਂ,
ਇੱਕ ਕਬੂਤਰ ਫ੍ਰੀ ਚ ਮਿਲੂਗਾ, ਲਾਈਕ ਕਰ ਦਿਓ,
ਇੱਕ ਬੂਟ ਦੋ ਨਹੀਂ ਤਾਂ 10 ਬੂਟ ਲੈ ਕੇ ਮਿਲ ਜਾਊਗਾ। ਰੋਈ ਵੀ ਕੀਤਾ ਤਾਂ ਸਮਰ ਆ ਜਾ ਲਾਲਾ ਪਿੱਛੇ।
ਹਾਂ ਵੀ ਲਾਈਕ ਨਾ ਕੀਤਾ ਤਾਂ 10 ਕਬੂਤਰ ਦਵਾਂਗੇ ਜੇ ਲਾਈਕ ਕੀਤਾ ਤੇ, ਹਨਾ ਵੀ।
ਲਾਈਕ ਐਂਡ ਸਬਸਕ੍ਰਾਈਬ ਕਰੋ।
ਹਾਂ, ਰੋਈ ਵੀ।
ਸਬਸਕ੍ਰਾਈਬ ਵੀ ਕਰਨਾ ਆ, ਸਬਸਕ੍ਰਾਈਬ ਵੀ ਕਰਨਾ ਬਾਈ।
ਹਾਂ,
ਸਬਸਕ੍ਰਾਈਬ ਕਰ ਤੇ ਮੁਰਗਾ ਮਿਲੂ।
ਮੁਰਗੀ ਨਾਲੇ ਫ੍ਰੀ। ਮੁਰਗਾ ਲਾ ਕੇ, ਮੁਰਗਾ ਲਾ ਕੇ ਆਉਣਾ ਪਰਸੋਂ ਨੂੰ।
ਤੇ ਲਓ ਪਤੰਗ ਚੜੀ ਜਾਂਦੇ, ਦੋ ਦੋ ਆਹ ਚੜਦੇ ਆ, ਪੰਜ ਸੱਤ ਆ ਇੱਧਰ, ਚੰਗੀ ਰੌਣਕ ਲੱਗੀ ਆ ਮਤਲਬ। ਤੇ ਹਾਂਜੀ, ਤੇ ਉਹ ਕੁੜੀ ਨੂੰ ਲਾਇਆ ਡੋਰ ਲਪੇਟਣ ਉੱਤੇ, ਲਪੇਟ ਲਈ।
ਆ ਗਰੂਰੀ ਉੱਪਰ ਚੜ ਕੇ ਰੋ।
ਸਾਡੀ ਹੈਗੀ ਕੱਚੀ ਡੋਰ ਧਾਗੇ ਵਾਲੀ, ਉਹਨਾਂ ਤੋਂ ਪਤਾ ਨਹੀਂ ਕਿਹੜੀਆਂ ਡੋਰਾਂ ਸਾਡੀਆਂ, ਸਾਡੇ ਵੱਡੀ ਹੈ।
ਆ ਗਰੂਰੀ ਰੋਸ਼ ਹੈ ਇਹਨੇ, ਇਹਦਾ ਕੰਮ ਆ ਬਹਿਣਾ।
ਇਹਦਾ ਕੰਮ ਆ ਬਹਿਣਾ ਤੇ ਡੋਰ ਲਪੇਟ ਕੇ ਦੇਣੀ ਤੁਹਾਨੂੰ, ਹਨਾ।
ਹਾਂ।
ਦੀਦੀ ਨੂੰ ਲਾਇਆ ਡੋਰ ਲਪੇਟਣ ਤੁਸੀਂ। ਚਲੋ ਬਾਬਿਓ ਡੱਕੀਏ ਕਬੂਤਰ ਕਬਾਤਰ, ਹਨਾ। ਹੈਂ
ਗੁਰੂ ਦੇ ਨੂੰ ਕੋਈ ਫੜਾਉਂਦਾ ਹੈਗਾ ਨਹੀਂ ਡਰ।
ਉਹ ਗੁਰਨੂਰ ਦੀ ਨੂੰ ਪਤੰਗ ਨਹੀਂ ਕੋ ਫੜਾਉਂਦਾ, ਡੋਰ ਲਪੇਟਣ ਲਾਇਆ ਹਨਾ। ਤੇ ਲੋ ਬਾਬਿਓ ਚੜਾਈਏ ਨਾ, ਦੂਜੇ ਚੜਾਈਏ ਕਹੀ ਜਾਨਾ।
ਲਓ ਬਾਬੇ, ਇਹਨਾਂ ਨੇ ਬਣਾ।
ਲੋ ਬਾਬਿਓ ਕੀ ਤੇ ਲਿਆਓ ਪਤੰਗ, ਪਤੰਗ ਵੀ ਯਾਰ ਪਤੰਗ ਹੀ ਆਈ ਜਾਂਦਾ। ਕਬੂਤਰ ਡੱਕੀਏ ਬਾਈ ਖੁੱਡੇ ਦੇ ਵਿੱਚ, ਬੱਚੇ ਬੁੱਚੇ ਸਾਰੇ ਡੱਕ ਲਿਆ ਮੈਂ ਤੁਹਾਨੂੰ, ਮੈਂ ਬੱਚਿਆਂ ਦਾ ਵੀ ਸ਼ੌਂਕ ਕਰਾ ਦਿੰਦਾ, ਠੀਕ ਆ।
ਹੈਲੋ ਹੈਲੋ ਹੈਲੋ
ਤੇ ਆਹ ਵੱਡੇ ਕਬੂਤਰ ਆਪਣੇ ਜਿਹੜੇ ਦਾ ਪਰ ਸਾਫ, ਇਹਨਾਂ ਨੂੰ ਮੈਂ ਦਾਣੇ ਪਾਏ, ਖਾ ਖੂ ਲਏ ਆ, ਤੇ ਕੁਛ ਰਹਿ ਗਏ ਹੋਰ ਪੋਨਾ, ਥੋੜੇ ਥੋੜੇ ਪੋਨਾ ਉਹਨਾਂ ਜਿੰਨੇ ਕੁ ਖਾ ਲੈਣਾ ਹਨਾ। ਤੇ ਖੁੱਡਾ ਖਾਡਾ ਹੁਣ ਅਟਕ ਕੇ ਸਾਫ਼ ਕਰਾਂਗੇ, ਸਫਾਈ ਆ ਹੁਣ ਇੱਕ ਵਾਰੀ ਸਫਾਈ ਕਰਕੇ ਫਿਰ ਮਿੱਟੀ ਮੁੱਟੀ ਫੇਰਾਂਗੇ ਖੁੱਡਿਆਂ ਦੇ ਵਿੱਚ। ਆਹ ਦਾ ਖੁੱਡਾ ਉੱਦਾਂ ਹੀ ਸਾਫ਼ ਕਰ ਦਾਂਗੇ ਪੱਕਾ ਆਪਣਾ ਹਨਾ। ਖੁੱਡੇ ਪਾ ਪੂ ਲਈਏ ਨਵੇਂ, ਫਿਰ ਸੈਟਿੰਗ ਕਰਦੇ ਆ ਆਪਾਂ ਸਾਰੀ, ਠੀਕ ਆ। ਤੇ ਸਾਫ਼ ਹੀ ਆ ਹਨਾ ਖੁੱਡੇ ਉੱਦਾਂ, ਪਰ ਮਿੱਟੀ ਮੁੱਟੀ ਪਾਈ ਸੀਗੀ, ਬਿੱਠਾ ਬੁੱਠਾ ਚਲੋ ਕਬੂਤਰ ਕਰਦੇ। ਇਹਨਾਂ ਨੂੰ ਵੀ ਚੰਗਾ ਖੁੱਲਾ ਦਾਣਾ ਪਾਇਆ, ਖਰਾਬ ਕਰਦੇ ਕਰਨ ਦਿਓ ਬੱਚੇ ਤਾਂ ਹੀ ਪਲਣੇ, ਕਿਉਂਕਿ ਮੈਂ ਛੋਟੇ ਬੱਚੇ ਚੱਕ ਲਏ ਸੀ, ਇਹ ਮਾਂ ਪਿਓ ਕੋਲੋਂ ਅੱਡ ਕਰ ਲਏ ਸੀ ਨਾ। ਫਿਰ ਖੁੱਲਾ ਦਾਣਾ ਪਾਉਣਾ ਪੈਂਦਾ ਤਾਂ ਖਾਂਦੇ ਆ ਇਹ। ਫਿਰ ਕੁਛ ਮੈਂ ਸ਼ਾਮ ਨੂੰ ਆਪ ਪਾਣੀ ਪੂਣੀ ਇਹਨਾਂ ਨੂੰ ਆਪ ਦੇ ਦਿੰਦਾ ਸਾਰੇ ਬੱਚਿਆਂ ਨੂੰ। ਤੇ ਚੁਸਤੇ ਆ ਚੈਂਟੇ ਆ ਬੱਚੇ ਸਾਰੇ, ਬਾਬੇ ਦੀ ਕਿਰਪਾ ਆ, ਪਲੀ ਜਾਂਦੇ ਆ ਨਾ ਬੱਚੇ ਆ। ਕਰੋ ਸ਼ੌਂਕ ਯਾਰ।
ਚਾਚੂ, ਅਗਲੀ ਬਸੰਤ ਦੇ ਇਹਨਾਂ ਨੇ ਪਤੰਗ ਨਹੀਂ ਲਾਏ।
ਹੈਂ
ਅਗਲੀ ਬਸੰਤ ਦੇ ਇਹਨਾਂ ਪਤੰਗ ਨਹੀਂ ਕਿਉਂ ਨਹੀਂ ਲਾਏ?
ਅੱਛਾ, ਅਗਲੀ ਬਸੰਤ ਤੇ ਪਤੰਗ ਚੜਾਉਣ ਨਹੀਂ ਦੇਣੇ ਇਹਨਾਂ ਨੂੰ? ਕਿਉਂ
ਨਹੀਂ ਕਢਾਉਂਦੇ ਨਹੀਂ ਆ।
ਚੜਾਉਣ ਦੇਣੇ ਆ?
ਆ ਜਾ, ਪਹਿਲੀ ਬਸੰਤ ਦੇ ਇਹਨਾਂ ਨੇ ਪਤੰਗ ਕੌਣ ਚੜਾਏ?
ਕਿਹਨਾਂ ਨੇ?
ਇਹਨਾਂ ਨੇ।
ਕਬੂਤਰਾਂ ਨੇ?
ਹਾਂ।
ਕਬੂਤਰ ਥੋੜੀ ਚੜਾਉਂਦੇ ਹੁੰਦੇ ਆ। ਮੈਂ ਰੋਟੀਆਂ ਲਿਆਇਆ ਸੀਗਾ, ਠੀਕ ਆ, ਰੋਟੀਆਂ ਵੀ ਚੂਰ ਦਿੰਨੇ ਆ। ਤੇ ਆ ਸਰੋਂ ਤੇ ਮੂੰਗੀ ਮਿਕਸ ਕਰਕੇ ਰੱਖੀ ਸਾਈਡ ਤੇ ਹਨਾ।
ਉਹ ਕਿਆ ਇਹਨਾਂ ਨੂੰ ਕਿਆ ਦੇ ਦਾਦਾ ਦੇ।
ਨਾ ਪੁੱਤ ਚੁੱਪ, ਹੁਣ ਮੈਨੂੰ ਵੀਡੀਓ ਬਣਾਉਂਦਾ। ਤੇ ਲੋ ਬਾਬਿਓ ਆ ਐਨੀ ਕੁ ਭਰਨੀ ਆਪਾਂ ਸਰੋਂ, ਠੀਕ ਆ। ਇਹ ਡਾਵੇ ਕਬੂਤਰਾਂ ਨੂੰ ਪਾਉਣੀ ਆਪਾਂ।
ਤੇ ਇਹਦੇ ਵਿੱਚ ਹੁਣ ਪਾਵਾਂਗੇ ਥੋੜਾ ਜਿਹਾ ਦਾਣਾ ਜਿਹੜਾ ਆਪਾਂ ਵੱਡੇ ਜੋੜਿਆਂ ਵਾਲਾ, ਤੇ ਕਿਉਂਕਿ ਹਜੇ ਮੈਂ ਮਿਕਸ ਨਹੀਂ ਕੀਤਾ ਦਾਣਾ, ਤੇ ਮਿਕਸ ਕਰਕੇ ਫੇਰ ਆਪਾਂ ਦਾਣਾ ਇਹਨਾਂ ਦਾ ਸਾਈਡ ਤੇ ਰੱਖ ਲਾਂਗੇ।
ਹਾਂਜੀ। ਹਾਂ
ਠੀਕ ਹੈ ਬਾਈ?
ਹਾਂ, ਠੀਕ ਹੈ।
ਤੇਰੀ ਖਿੜਕੀ ਖੁੱਲੀ ਆ? ਹੈਂ?
ਖਿੜਕਾ ਖੁੱਲਦਾ ਤੇ ਤੁਹਾਡਾ ਵੱਡਾ ਖਿੜਕਾ ਖੁੱਲਣਾ ਥੱਲਿਓ।
ਚਲੋ ਬਾਹਰ ਚਲੋ, ਬਾਹਰ ਚਲੋ, ਉੱਧਰ ਖੇਡੋ ਜਾ ਕੇ, ਚਲੋ ਚਲੋ ਚਲੋ। ਇਹ ਮੈਨੂੰ ਹੁਣ ਕਹਿੰਦਾ ਮੈਂ ਵੀ ਵੀਡੀਓ ਚ ਆਉਣਾ ਆ, ਬਣਾਉਣ ਨਹੀਂ ਦਿੰਦਾ ਪਿਆ ਵੀਡੀਓ। ਤੇ ਇੱਕ ਮਿੰਟ ਮੈਂ ਇਹਨੂੰ ਮਾੜਾ ਜਿਹਾ ਥੱਲੇ ਛੱਡ ਕੇ ਫੇਰ ਬਣਾਉਣਾ ਬਈ। ਤੇ ਲੋ ਬਾਬਿਓ, ਆਹ ਆਪਣੇ ਵੱਡੇ ਜੋੜੇ ਆ, ਠੀਕ ਆ ਸਾਰੇ ਹੀ। ਤੇ ਇਹਨਾਂ ਵੱਲੋਂ ਮਤਲਬ ਹਜੇ ਆਪਾਂ ਜਿੱਦਾਂ ਆਂਡੇ ਉਂਡੇ ਧਰੇ ਆ ਸਾਰੀਆਂ ਨੇ ਹੁਣ ਦੁਬਾਰਾ, ਜਿੰਨੀਆਂ ਵੀ ਕਬੂਤਰੀਆਂ ਸਾਰੀਆਂ ਆਂਡੇ ਉਂਡੇ ਧਰਨ ਦੀਆਂ, ਕੁਝ ਹਜੇ ਧਰੇ ਨਹੀਂ, ਇਹਨੇ ਵੀ ਨਹੀਂ ਧਰੇ। ਇਹਨਾਂ ਦਾ ਵੀ ਆਂਡਾ ਮੈਂ ਇੱਕ ਇੱਥੇ ਪਿਆ ਸੀਗਾ, ਇਹ ਆਂਡਾ ਖਰਾਬ ਹੀ ਹੈ, ਮੈਂ ਚੱਕ ਕੇ ਸਿੱਟ ਦਿੰਦਾ ਬਈ, ਹਨਾ। ਤੇ ਇਹਨੇ ਵੀ ਨਹੀਂ ਆਂਡਾ ਧਰਿਆ, ਉਹ ਝਾਲਰਾਂ ਵਾਲੀ ਧਰ ਕੇ ਬੈਠੀ ਆ, ਤੇ ਇੱਧਰ ਉਹ ਵੀ ਧਰ ਕੇ ਬੈਠੀ, ਇੱਕ ਤਾਂ ਦੋਨੇ ਧਰੇ ਆ ਸੱਚ, ਉਹਨੇ ਦੋਨੇ ਹੀ ਧਰੇ ਆ। ਬੜਲੇ ਵਾਲੀ ਨੇ ਮੈਨੂੰ ਲੱਗਦਾ ਬੱਚੇ ਕੱਢਤੇ ਆ ਬਈ। ਠੀਕ ਆ, ਦੇਖਦੇ ਆ। ਤੇ ਇਹ ਵੀ ਖਾਨੇ ਖੂਨੇ ਸਾਫ਼ ਹੀ ਆ, ਇਹਨਾਂ 'ਚ ਅਗਲੇ ਸਾਲ ਰੰਗ ਰੁੰਗ ਮਾਰਾਂਗੇ। ਇਹ ਇੱਥੇ ਨਹੀਂ ਰੱਖਣੇ ਆਪਾਂ ਜੋੜੇ ਵਾਲੇ Kabootar ਨਾ, ਦੂਜਾ ਖੁੱਡਾ ਬਣਾਵਾਂਗੇ ਉੱਧਰ ਜਿਹੜਾ ਵੱਡਾ ਬਣਾਉਣਾ, ਉੱਥੇ ਰੱਖਾਂਗੇ ਜੋੜੇ ਬਈ। ਇਹ ਆਪਾਂ ਡਾਵਿਆਂ ਡੂਵਿਆਂ ਵਾਲੀ ਰੱਖਾਂਗੇ ਸਾਰੇ ਖੁੱਡੇ, ਜਿੱਦਾਂ ਮਤਲਬ ਇਹਨਾਂ ਤੋਂ ਪਲਸਤਰ ਕਰਾ ਕੇ ਨਾ ਹੁਣ ਬਸ ਥੋੜੇ ਦਿਨਾਂ 'ਚ ਮੈਂ ਸਾਰਾ ਕੰਮ ਕਰਾ ਲੈਣਾ ਬਈ। ਗੱਲਾਂ ਤੇ ਕਹਿਣਾ ਹਰੇਕ ਵਾਰੀ ਕਹਿ ਦਿੰਦਾ, ਪਰ ਐਤਕੀ ਹੁਣ ਆਪਾਂ ਕਰਾਉਣਾ ਪਲਸਤਰ ਕਰਾ ਕੇ ਖੁੱਡੇ ਤੇ ਸੀਲਿੰਗ ਕਰ ਦੇਣੀ ਬਾਈ ਸਾਰੇ, ਠੀਕ ਆ। ਸੀਲਿੰਗ ਕਰਕੇ ਜਿੰਨੇ ਵੀ ਖੁੱਡੇ ਖੱਡੇ ਆ ਸਾਰੀ ਸੀਲਿੰਗ ਕਰਾਉਣੀ ਬਈ ਆਪਾਂ ਹੁਣ। ਮੈਂ ਗੱਲ ਕੀਤੀ ਹੋਈ ਬੰਦੇ ਨਾਲ, ਭਾਵੇਂ ਅੱਜ ਆ ਜੇ ਬੰਦਾ ਭਾਵੇਂ ਕੱਲ, ਹਨਾ, ਜਦੋਂ ਹੀ ਆ ਗਿਆ ਉਦੋਂ ਹੀ ਆਪਾਂ ਉਹਨੂੰ ਨਾਪ ਨੂਪ ਦੇ ਕੇ ਤੇ ਸਾਰੇ ਸੀਲਿੰਗ ਬਾਈ, ਸੀਲਿੰਗ ਇੱਦਾਂ ਕਰਾਉਣੀ ਆ, ਚੈਨਲਾਂ ਦੇ ਉੱਤੇ ਪੇਪਰ ਹੀ ਲਾਉਣਾ ਆ, ਚੈਨਲ ਲਾ ਕੇ ਨਾ ਲੋਹੇ ਦੇ, ਉਹ ਫਿਰ ਪੇਪਰ ਹੀ ਲਾ ਦੇਣਾ ਉੱਤੇ, ਥੋੜਾ ਇੱਕ ਦਾ ਇੰਚੀ ਦਾ ਗੈਪ ਆਵੇ ਵੀ ਜਿਹੜਾ ਸੇਕ ਵੀ ਨਾ ਥੱਲੇ ਨੂੰ ਆਵੇ, ਟਾਈਟ ਕਰਕੇ। ਉਹ ਕਹਿੰਦਾ ਮੈਂ ਆਪਣੇ ਹਿਸਾਬ ਨਾਲ ਪੇਪਰ ਲਾ ਦੂੰਗਾ, ਪਤਾ ਨਹੀਂ ਲੱਗੂਗਾ ਵੀ ਆਪਾਂ ਪੇਪਰ ਛੱਤ ਨਾਲ ਜੋੜਿਆ ਕਿ ਉੱਦਾਂ ਹੀ ਟਾਈਟ ਕਰਕੇ ਲਾਇਆ ਪੱਤੀਆਂ ਦੇ ਉੱਤੇ, ਹਨਾ। ਇਸ ਹਿਸਾਬ ਨਾਲ ਮੈਂ ਪੇਪਰ ਲਾ ਕੇ ਜਾਊਂਗਾ। ਤੇ ਠੀਕ ਆ ਬਾਬੇ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਦੱਬ ਕੇ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਕਰ ਦਿਓ। ਤੇ ਠੀਕ ਆ ਬਾਈ, ਫਿਰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਠੀਕ ਆ, ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।